ਲਾਰ ਪਟੀਆਂ ਵਿੱਚਕਾਰ ਸਿਕਸ ਲੇਨ ਤੇ ਆਂਡਿਆਂ ਨਾਲ ਭਰਿਆ ਟਾਟਾ 407 ਨੰਬਰ ਪੀਵੀ082797 ਜੋ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ ਡਰਾਈਵਰ ਨੇ ਦੱਸਿਆ ਕਿ ਅਚਾਨਕ ਮੇਰੀ ਬਾਹ ਤੇ ਜ਼ਹਿਰੀਲੀ ਪੂੰਡੀ ਲੜ ਗਈ ਜਿਸ ਨਾਲ ਟਰੱਕ ਬੇਕਾਬੂ ਹੋ ਕੇ ਸਿਕਸ ਲੇਨ ਤੇ ਪਲਟ ਗਿਆ ਅਤੇ ਐਂਡੇ ਟੁੱਟ ਗਏ 1.5 ਤੋਂ 2 ਲੱਖ ਦੇ ਕਰੀਬ ਨੁਕਸਾਨ ਹੋ ਗਿਆ ਟ੍ਰੈਫਿਕ ਬਹੁਤ ਦੂਰ ਤੱਕ ਜਮ ਹੋ ਗਿਆ ਜਦੋਂ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਵਜੀਤ ਸਿੰਘ ਅਤੇ ਉਹਨਾਂ ਦੀ ਟੀਮ ਨੂੰ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚ ਗਈ ਬੜੀ ਮਿਹਨਤ ਉਪਰੰਤ ਟੈਂਪੋ ਨੂੰ ਕਿਨਾਰੇ ਕੀਤਾ ਅਤੇ ਦੂਜੇ ਪਾਸੇ ਹਰਮਨਪ੍ਰੀਤ ਫੋਰਚੂਨਰ ਗੱਡੀ ਦੇ ਚਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਮੋਰੇ ਆਂਗਿਆ ਨਾਲ ਭਰੀ ਗੱਡੀ ਜਾ ਰਹੀ ਸੀ ਜੋ ਕਿ ਬੇਕਾਬੂ ਹੋ ਕੇ ਪਲਟ ਗਈ ਮੈਂ ਉਸ ਨੂੰ ਬਚਾਉਂਦਾ ਹੋਇਆ ਮੇਰੀ ਵੀ ਗੱਡੀ ਪਲਟ ਗਈ ਅਤੇ ਕਾफी ਨੁਕਸਾਨੀ ਗਈ ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਮੌਕੇ ਤੇ ਕ੍ਰੇਨ ਮੰਗਵਾ ਕੇ ਗੱਡੀਆਂ ਨੂੰ ਕਿਨਾਰੇ ਤੇ ਕੀਤਾ ਗਿਆ ਅਤੇ ਆਵਾਜਾਈ ਨੂੰ ਚਾਲੂ ਕੀਤਾ ਗਿਆ ਫਲੋਰ ਤੋਂ ਰਾਜਕਮਾਨ ਨੰਗਲ ਤੇ ਪਵਨ ਪਣੋਟ ਦੀ ਖਾਸ ਰਿਪੋਰਟ ਨੂੰ ਲਾਈਕ ਤੇ ਸ਼ੇਅਰ ਕਰੋ ਛੇ ਰਹਿਤਾ ਹੈ ਤਾਂ Thank you. ਜੀ ਮੇਰਾ ਨਾਮ ਹਰਮਨਪ੍ਰੀਤ ਹੈ। ਹਾਂ ਸਰ ਜੀ ਮੈਂ ਪਟਿਆਲੇ ਤੋਂ ਆ ਰਹੀ ਸੀ ਹੁਸ਼ਿਆਰਪੁਰੋਂ ਜਾਣਾ ਸੀ। ਤੇ ਨਾਰਮਲ ਸਪੀਡ ਦਾ ਸੀਗਾ 90-95 ਤੇ ਜਿਹੜੀ ਰਾਈਟ ਸਾਈਡ ਲੇਨ ਆ ਬਿਲਕੁਲ ਹਾਈਵੇ ਦੇ ਵਿੱਚ ਉਤੋਂ ਉਹਦੇ ਵਿੱਚ ਇੱਕ ਮੇਰੇ ਅੱਗੇ-ਅੱਗੇ Tata 407 ਗੱਡੀ ਜਾ ਰਹੀ ਸੀ ਤੇ ਮੈਂ ਸੈਂਟਰ ਵਾਲੀ ਲੇਨ ਸੀਗਾ ਤੇ ਜਿਵੇਂ ਕੀ ਪਤਾ ਲੱਗਿਆ ਗੱਡੀ ਸਾਡੇ ਮੋੜੇ ਇਕਦਮ ਪਹਿਲਾਂ ਦਾ ਪਲਟ ਗਈ ਸੰਤ ਪਤਾ ਨਹੀਂ ਲੱਗਿਆ ਹੋਇਆ ਕੀ ਆ ਕਿ ਉਹਨੂੰ ਡਰਾਈਵਰ ਨੂੰ ਪੁੱਛਿਆ ਆਪਾਂ ਜਦੋਂ ਉਹ ਕਹਿੰਦਾ ਮੇਰੇ ਤੰਬੋੜੀ ਲੜ ਗਈ ਤੇ ਮੇਰਾ ਸਟੀering ਮੇਰੇ ਹੱਥੋਂ ਕੰਟਰੋਲ ਨਿਕਲ ਗਿਆ ਮੇਰੀ ਚਾਬੀ ਨਿਕਲ ਗਈ ਥੱਲੇ ਡੇਗੀ ਸਟੀering ਲ ਉਹਦੀ ਗੱਡੀ ਕਿਤਾਬੀ ਪਲਟ ਗਈ ਜੀ ਸਾਡੇ ਨੂੰ ਮਤਲਬ ਅਸੀਂ ਇੰਨੀ ਜ਼ੋਰ ਕੇ ਬ੍ਰੇਕ ਲਗਾਈ ਚਲੋ ਸਾਡਾ ਬਚਾਅ ਹੋ ਗਿਆ ਜਿਹੜੀਆਂ ਰੇਲਿੰਗਾਂ ਨੇ ਉੱਥੇ ਗੱਡੀ ਚੜ ਗਈ ਸਾਡੀ ਇੱਕ ਸਾਈਡ ਦਾ ਟਾਇਰ ਫਟ ਗਿਆ ਤੇ ਗੱਡੀ ਦਾ ਕਾਫੀ 900 ਦਾ ਫੋਰਚੂਨਰ ਗੱਡੀ ਹੈ ਤੇ ਗੱਡੀ ਉਹ ਵੀ ਸਾਡੇ ਵਿੱਚ ਵੱਜ ਕੇ ਜਿੱਦਾਂ ਟਾਟਾ 407 ਵੀ ਦੂਜੇ ਪਾਸੇ ਨੂੰ ਪਲਟ ਗਈ ਤੇ ਸਾਡਾ ਦਿਲੋਂ ਇੰਨਾ ਬਚਾਉ ਗਿਆ ਕਾਫੀ ਆਪਾਂ ਹਾਈਟ ਤੇ ਖੜੇ ਆ ਥੱਲੇ ਡਿੱਗਣੋਂ ਬਚ ਗਏ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਅਸੀਂ ਦੋ ਜਾਨੇ ਸੀਗੇ ਸਾਡੀਆਂ ਜਾਨਾਂ ਬਚ ਗਈਆਂ ਸਾਨੂੰ ਕੋਈ ਵੱਲੋਂ ਕੋਈ ਅਟ ਕੋਈ ਗਿੱਲਾ ਸ਼ਿਕਵਾ ਨਹੀਂ ਆ ਚਲੋ ਜੋ ਹਾਦਸੇ ਹੁੰਦੇ ਰਹਿੰ ਥੋੜਾ ਧਿਆਨ ਖਣਾ ਚਾਹੀਦਾ ਜੇ ਇਹਨੇ ਸ਼ਾਇਦ ਟੰਬੋੜੀ ਲੜੀ ਆ ਤਾਂ ਇੱਕਦਮ ਖੈਦ ਗੱਡੀ ਮੋੜਤੀ ਆ ਆਪਣਾ ਪਛਾਣ ਕਰਨ ਲਈ ਸਾਈਡ ਤੇ ਹੁਣ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਇਹ ਤਾਂ ਹੁਣ ਜਿਹੜੇ ਆ ਮੌਕੇ ਤੇ ਟੀਮ ਪਹੁੰਚੀ ਆ ਜਿਹੜੀ ਸੜਕ ਸੁਰੱਖਿਆ ਟੀਮ ਹੈ ਉਹੀ ਤਾਂ ਉਹੀ ਦੱਸ ਸਕਦੇ ਨੇ ਕੀ ਹੋਇਆ ਕੀ ਨਹੀਂ ਕਿਉਂਕਿ ਕੋਈ ਇੱਥੋਂ ਦੇ ਅਫਸਰ ਨਹੀਂ ਸਾਨੂੰ ਤਾਂ ਹੁਣ ਆਪ ਨਹੀਂ ਪਤਾ ਅਸੀਂ ਤਾਂ ਸਾਡੀ ਜਾਨ ਬਚ ਗਈ ਸਾਨੂੰ ਇਹ ਪਰਮਾਤਮਾ ਦਾ ਸ਼ੁਕਰ ਹੈ ਸਰ ਤੁਸੀਂ ਕਿਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਮੈਂ ਸਰ ਪਟਿਆਲੇ ਤੋਂ ਆ ਰਿਆਂ ਜੀ ਹੁਸ਼ਿਆਰਪੁਰ ਨੂੰ ਜਾਣਾ ਜੀ ਕਿੰਨੇ ਵਜੇ ਹੈਪਨ ਹੋਇਆ ਜੀ ਸਰ ਕੋਈ ਤਕਰੀਬਨ 4:30 ਵਜੇ ਦੀ ਗੱਲ ਆ ਜ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਨਹੀਂ ਸਰ ਬਿਲਕੁਲ ਨਹੀਂ ਕੇਦੇ ਨਹੀਂ ਕੋਈ ਸੱਟ ਲੱਗੀ ਬੈਲਟਾਂ ਲਾਈਆਂ ਸੀ ਸੀਟ ਬੈਲਟਾਂ ਸਪੀਡ ਵੀ ਨਾਰਮਲ ਸੀ ਖਾ ਕਰਕੇ ਚਲੋ ਬਚਾ ਹੋ ਗਏ ਜੀ ਤੇ ਜਿਹੜੇ ਅੱਗੇ ਤੁਹਾਡੇ ਟੈਂਕ ਐਂਟਰ ਪਲਟਿਆ ਆ ਉਹਦੇ ਵਿੱਚ ਕੀ ਲੋਡ ਸੀਗਾ ਜੀ ਸਰ ਉਹਦੇ ਵਿੱਚ ਆਂਡੇ ਸੀਗੇ ਸਾਰੇ ਕੱਚੇ ਆ ਮਤਲਬ ਜਿਹੜੇ ਫੋਲਟਰੀ ਫਾਰਮ ਦਾ ਸਮਾਨ ਸੀਗਾ ਯਾਰ ਫਾਰਮ ਦਾ ਤੇ ਕੈਂਟਰ ਦੇ ਡਰਾਈਵਰ ਦਾ ਤਾਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਬਿਲਕੁਲ ਨਾਰਮਲ ਆ ਜੀ ਚਾਹਤ ਉਹਦੇ ਮੋਡਾ ਮੋਡਾ ਟੁੱਗ ਗਿਆ ਟੇਡਾ ਹੋ ਕੇ ਬੈਠ ਗਿਆ ਇਕਦਮ ਡਿੱਗਣ ਕਰਕੇ ਹਾਂ ਉਹਦੇ ਥੋੜੀਆਂ ਸੱਟਾਂ ਲੱਗੀਆਂ ਕਿਉਂਕਿ ਥੈਂਕ ਯੂ ਇਸ ਹਾਸੀ ਸਵੰਦੀ ਸਾਨੂੰ ERB 112 ਤੋਂ ਵੀ ਕਾਲ ਆ ਗਈ ਸੀ ਉਸ ਤੋਂ ਬਾਅਦ ਸਾਨੂੰ MDT ਡਿਵਾਈਸ ਤੋਂ ਵੀ ਮੈਸੇਜ ਮਿਲ ਗਿਆ ਸੀ ਵਿਦਨ 2 ਤੋਂ 3 ਮਿੰਟ ਚ ਅਸੀਂ ਮੌਕੇ ਤੇ ਪਹੁੰਚ ਗਏ ਮੌਕੇ ਤੇ ਜਾ ਕੇ ਅਸੀਂ ਦੇਖਿਆ ਇੱਕ ਫੋਰਚੂਨਰ ਗੱਡੀ ਅਤੇ ਇੱਕ Tata 407 ਕੈਂਟਰ ਜੋ ਕਿ ਫੋਰਚੂਨਰ ਗੱਡੀ ਸਾਈਡ ਤੇ ਲੱਗੀ ਰੇਲਿੰਗ ਦੇ ਵਿੱਚ ਫਸੀ ਹੋਈ ਸੀ ਅਤੇ Tata 407 ਕੈਂਟਰ ਜਿਹੜਾ ਆ ਉਹ ਵਿਜ ਦੇ ਉੱਪਰ ਹੀ ਪਲਟਿਆ ਹੋਇਆ ਸੀ ਜਿਹਦੇ ਵਿੱਚ ਅੰਡੇ ਲੋਡ ਸਨ ਤੇ ਸਾਰੇ ਕਿੱਧਰੋਂ ਜਾ ਰਹੇ ਸੀ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਇਹ ਕੈਂਟਰ ਵਾਲੇ ਲੁਧਿਆਣੇ ਤੋਂ ਜਲੰਧਰ ਜਾ ਰਹੇ ਸਨ ਤੇ ਜਿਹੜੇ ਫੋਰਚੂਨਰ ਵਾਲਾ ਓਨਰਸ ਗਿਆ ਉਹ ਪਟਿਆਲੇ ਤੋਂ ਹੁਸ਼ਿਆਰਪੁਰ ਜਾ ਰਹੇ ਸੀ ਡਰਾਈਵਰ ਦੇ ਦੱਸਣ ਦਾ ਕਿ ਉਹ ਕੈਂਟਰ ਦਾ ਡਰਾਈਵਰ ਸੀ ਉਹਦੇ ਦੱਸਣ ਦਾ ਉਹਦੇ ਕੋਈ ਹੱਥ ਦੇ ਉੱਪਰ ਪ੍ਰਿੰਟ ਵਗੈਰਾ ਲੜਗੇ ਜਿਸ ਕਾ ਨੂੰ ਹਰੜੜਾ ਉਸ ਦਾ ਸਟੀering ਅਨਬੈਲੈਂਸ ਹੋ ਗਿਆ ਤੇ ਉਹਦਾ ਜਿਹੜਾ ਕੈਂਟਰ ਆ ਓਵਰ ਬ੍ਰਿਜ ਦੇ ਉੱਪਰ ਪੱਟ ਗਿਆ ਪਿੱਛੋਂ ਆ ਰਹੀ ਫੋਰਚੂਨਰ ਵੀ ਉਸਦੇ ਵਿੱਚ ਟਕਰਾਈ ਤੇ ਉਹ ਉਹਨੂੰ ਬਚਾਉਂਦੇ ਹੋਏ ਸਾਈਡ ਤੇ ਲੱਗੀ ਰੇਲਿੰਗ ਦੇ ਉੱਪਰ ਸਟਕ ਹੋ ਗਈ ਬਣਿਮਤ ਇਹ ਰਹੀ ਕਿ ਇਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਪਰ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀ ਜਿਹਨੂੰ ਅਸੀਂ ਫਰਸਟ ایڈ ਦੇ ਦਿੱਤੀ ਮੌਕੇ ਤੇ ਅਸੀਂ ਕੈਂਟਰ ਦੇ ਜਿਹੜਾ ਮਾਲਕ ਸੀ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਅਤੇ ਕ੍ਰੇਨ ਨੂੰ ਮਗਾ ਕੇ ਦੋਨੋਂ ਗੱਡੀਆਂ ਨੂੰ ਸਾਈਡ ਤੇ ਪਰਾਇਆ। ਥਾਣਾ ਫਲੋਰ ਤੋਂ ਐਸ.ਆਈ. ਗਵਿੰਦਰ ਸਿੰਘ ਜੀ ਨੂੰ ਸੂਚਿਤ ਕੀਤਾ ਜੋ ਮੌਕੇ ਤੇ ਪਹੁੰਚੇ ਅਗਲੀ ਕਾਰਵਾਈ ਵਾਸਤੇ ਥਾਣਾ ਫਲੋਰ ਉਹਨਾਂ ਨੂੰ ਭੇਜ ਦਿੱਤਾ ਗਿਆ। ਜਿਵੇਂ ਦੋਨੇ ਕਿਨ ਗੱਡੀਆਂ ਦੇ ਚਾਲਕ ਸੀ ਉਹ ਥਾਣਾ ਫਲੋਰ ਪਹੁੰਚ ਗਏ। ਥੈਂਕ ਯੂ।